ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਨੂੰ ਸਭ ਨੂੰ ਪਤਾ ਵੀ ਕੱਲ੍ਹ ਜੋ ਆਪਣੇ ਬੁੱਢਾ ਨਾਲਾ, ਬੁੱਢਾ ਦਰਿਆ ਤੇ ਜੋ ਸੰਘਰਸ਼ ਹੋਇਆ, ਉਹਦਾ ਕੀ ਰਿਜ਼ਲਟ ਤੇ ਕੀ ਕੁਝ ਹੋਇਆ, ਉਹ ਫੈਕਟਰੀਆਂ ਵਾਲਿਆਂ ਨੇ ਕੀ ਕੀਤਾ, ਉਹਦੇ ਬਾਰੇ ਆਪਾਂ ਕੁਝ ਵਿਚਾਰ ਸਾਂਝੇ ਕਰਨ ਲੱਗੇ ਹਾਂ। ਆਪਾਂ ਬਹੁਤ ਦਿਨਾਂ ਤੋਂ ਇਹ ਲੜਾਈ ਬਾਰੇ ਬੋਲਦੇ ਆ ਰਹੇ ਤੇ ਅਲੱਗ-ਅਲੱਗ ਪੇਜਾਂ ਤੇ ਅਲੱਗ-ਅਲੱਗ ਉਹ ਲੋਕਾਂ ਨੇ ਜੋ ਇਹ ਦੁੱਖ ਨੂੰ ਹੰਢਾ ਰਹੇ ਤੇ ਲੁਧਿਆਣੇ ਦੇ ਵਿੱਚ, ਉਹ ਬਹੁਤ ਪਿੱਟੇ ਜਾਂ ਬੁੱਧੀਜੀਵੀ ਲੋਕ ਨੇ, ਉਹਨਾਂ ਨੇ ਵੀ ਇਹਦੇ ਤੇ ਪ੍ਰਚਾਰ ਕੀਤਾ ਵੀ ਇਹ ਬੁੱਢੇ ਨਾਲੇ ਦਾ ਸਾਨੂੰ ਕੋਈ ਹੱਲ ਕਰਨਾ ਚਾਹੀਦਾ, ਜਿਹਦੇ ਨਾਲ ਰਾਜਸਥਾਨ ਤੱਕ ਇਹ ਨਾਲੇ ਦਾ ਦਰਿਆ ਦਾ ਪਾਣੀ ਜਾਂਦਾ, ਵੀ ਉੱਥੇ ਤੱਕ ਕਾਲੇ ਪੀਲੀਏ ਦੀ ਮਾਰ ਤੇ ਕੈਂਸਰ ਵਰਗੇ ਨਾਮਵਰ ਬਿਮਾਰੀਆਂ ਪਹੁੰਚ ਚੁੱਕੀਆਂ ਨੇ। ਇਹ ਫੈਕਟਰੀਆਂ ਦਾ ਜੋ ਗੰਦਾ ਪੈਂਦਾ ਪਾਣੀ ਆ, ਇਹਨੂੰ ਰੋਕਿਆ ਜਾਵੇ। ਲੱਖੇ ਸਿਧਾਣੇ ਤੇ ਅਮਿਤੋਜ ਮਾਨ ਨੇ ਜੋ ਲੋਕਾਂ ਨਾਲ ਵਾਅਦਾ ਕੀਤਾ, ਜੋ ਲੋਕਾਂ ਨੂੰ ਕਿਹਾ, ਉਹਨੂੰ ਸਿਰੇ ਚੜ੍ਹਾਉਣ ਲਈ ਹਰ ਇੱਕ ਪੱਖੋਂ ਜ਼ੋਰ ਲਾਇਆ। ਪਰ ਸਾਡੇ ਲੋਕਾਂ ਦਾ ਦਾ ਵੀ ਮੈਂ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੰਨੇ ਪੁਲਿਸ ਦੇ ਨਾਕੇ ਲੱਗੇ ਹੋਣ ਦੇ ਬਾਵਜੂਦ, ਇੰਨਾ ਪੁਲਿਸ ਦਾ ਧੱਕਾ ਹੋਣ ਦੇ ਬਾਵਜੂਦ ਵੇਰਕਾ ਪਲਾਂਟ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ। ਜਿਸ ਤਰ੍ਹਾਂ ਵੀ ਪਹੁੰਚਿਆ ਗਿਆ, ਉਸ ਤਰ੍ਹਾਂ ਪਹੁੰਚੇ, ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਵੀ ਜੋ ਉੱਥੇ ਗੱਲ ਕਰਨੀ ਚਾਹੁੰਦੇ, ਜੋ ਲੱਖੇ ਉਹਨੀ ਉਹ ਲੋਕਾਂ ਨੂੰ ਉੱਥੇ ਖੜ੍ਹ ਕੇ ਸਮਝਾਉਣਾ ਚਾਹੁੰਦੇ ਤੇ ਉਹ ਨਾਲੇ ਤੇ ਜੋ ਬੰਨ੍ਹ ਮਾਰਨ ਦੀ ਗੱਲ ਤੀ, ਉਹ ਪੁਲਿਸ ਨੂੰ ਲੱਗਿਆ ਵੀ ਉੱਥੇ ਤੱਕ ਨਾ ਪਹੁੰਚੋ ਤਾਂ ਵੀ ਕੋਈ ਮਾਹੌਲ ਤਣਾਅਪੂਰਨ ਤੇ ਖਰਾਬ ਹੋ ਜਾਊਗਾ। ਸਾਡੇ ਲੋਕਾਂ ਨੂੰ ਪੁਲਿਸ ਨੇ ਰੋਕਿਆ, ਲੱਖੇ ਨੂੰ ਪੁਲਿਸ ਨੇ ਅਰੈਸਟ ਕੀਤਾ, ਹੋਰ ਜਿੰਨੇ ਵੀ ਨਾਲ ਤੇ ਲੱਖੇ ਦੇ ਨਾਲ ਸਾਥ ਦੇਣ ਵਾਲੇ ਸਭ ਨੂੰ ਰਾਹਾਂ ਦੇ ਵਿੱਚ, ਕਿਸੇ ਨੂੰ ਘਰਾਂ ਦੇ ਵਿੱਚੋਂ, ਕਿਸੇ ਨੂੰ ਘਰਾਂ ਦੇ ਵਿੱਚੇ ਪੁਲਿਸ ਨੇ ਦਬੋਚ ਲਿਆ ਵੀ ਘਰੋਂ ਨਿਕਲਣ ਨਹੀਂ ਦਿੱਤਾ। ਜਿਵੇਂ ਵੀ ਹੋਇਆ ਉਸ ਤਰ੍ਹਾਂ ਸੰਘਰਸ਼ ਨੂੰ ਮਤਲਬ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਇਹ ਸੰਘਰਸ਼ ਤਾਂ ਚੱਲ ਗਿਆ। ਉੱਥੇ ਤੱਕ ਅਮਿਤੋਜ ਮਾਨ ਕਿਸ ਤਰ੍ਹਾਂ ਵੀ ਪਹੁੰਚ ਗਿਆ, ਉਹਨੇ ਲੋਕਾਂ ਨੂੰ ਹੈਂਡਲ ਕੀਤਾ, ਉਹਨੇ ਲੋਕਾਂ ਨੂੰ ਸਮਝਾਇਆ ਤੇ ਇੱਕ ਪਲੇਟਫਾਰਮ ਤੇ ਖੜ੍ਹੇ ਰੱਖਿਆ। ਕਿਸੇ ਮੇਰੇ ਭਰਾ ਨੇ ਕੋਈ ਹੁੱਲੜਬਾਜ਼ੀ ਕਿਸੇ ਕਿਸਮ ਦਾ ਕੁਝ ਨਹੀਂ ਕੀਤਾ। ਪਰ ਅੱਜ ਇੱਕ ਜ਼ਿੰਦਗੀ ਦੇ ਵਿੱਚ ਆਪਣੇ ਲਈ ਬਹੁਤ ਵੱਡਾ ਸਵਾਲ ਤੇ ਇੱਕ ਸੰਘਰਸ਼ ਆਉਣ ਵਾਲੇ ਸਮੇਂ ਲਈ ਤੁਹਾਡੇ ਮੂਹਰੇ ਇੱਕ ਹੋਰ ਖੜ੍ਹਾ ਹੋ ਗਿਆ।
ਕਿਉਂਕਿ ਮੀਡੀਆ ਨੇ ਇਹ ਗੱਲ ਬਾਹਲੀ ਅੱਗੇ ਨਹੀਂ ਲਿਆਂਦੀ ਜੋ ਉੱਥੇ ਭਈਆਂ ਦਾ ਇਕੱਠ ਕੀਤਾ ਗਿਆ, ਉਹ ਫੈਕਟਰੀ ਵਾਲਿਆਂ ਨੇ ਆਪਣਾ ਪ੍ਰਦਰਸ਼ਨ ਕੀਤਾ। ਉਹ ਪ੍ਰਦਰਸ਼ਨ ਨੇ ਕੁਝ ਲੋਕਾਂ ਦੇ ਹੌਸਲੇ ਵੀ ਬੁਲੰਦ ਕਰਨੇ ਨੇ ਵੀ ਇਹ ਲੋਕਾਂ ਨੇ ਸਾਡਾ ਕੀ ਕਰ ਲਿਆ, ਅਸੀਂ ਇਹਨਾਂ ਨੂੰ ਆਉਣ ਨੂੰ ਇਹਨਾਂ ਨੇ ਚੈਲੰਜ ਕੀਤਾ ਸੀ, ਅਸੀਂ ਇਹਨਾਂ ਨੂੰ ਸਿਰੇ ਆਉਣ ਨਹੀਂ ਦਿੱਤਾ, ਕਿਉਂਕਿ ਉਹਨਾਂ ਦੀ ਹਿਫਾਜ਼ਤ ਲਈ ਫੋਰਸਾਂ ਲੱਗੀਆਂ। ਉਹਨਾਂ ਨੇ ਸਟੇਜਾਂ ਤੇ ਖੜ੍ਹ ਕੇ ਸਾਨੂੰ ਲਲਕਾਰਿਆ, ਪਰ ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ। ਸ਼ਾਮ ਦੇ ਟਾਈਮ ਲੱਖਾ ਸਿਧਾਣਾ ਛੱਡਿਆ ਗਿਆ, ਬਾਕੀ ਸਾਰੀ ਜੋ ਨਾਲ ਦੇ ਸਾਡੇ ਨੌਜਵਾਨ ਪੁਲਿਸ ਨੇ ਅਰੈਸਟ ਕੀਤੇ ਤੀ, ਸਭ ਨੂੰ ਛੱਡਤਾ। ਪਰ ਫਿਰ ਵੀ ਕਿਸੇ ਨੇ ਸਟੇਜ ਤੇ ਜਾ ਕੇ ਲਲਕਾਰਾ ਨਹੀਂ ਮਾਰਿਆ, ਕਿਸੇ ਨੇ ਨਹੀਂ ਕੀਤਾ ਵੀ ਸਾਨੂੰ ਫੜ ਕੇ ਕਿਹੜਾ ਰੱਖ ਲਿਆ ਸੀ, ਆ ਖੜਿਆ ਫੇਰ। ਮੰਨ ਲਾ ਸਾਡੀ ਲੜਾਈ ਇਹੀ ਤੀ ਸ਼ਾਂਤਮਈ ਵੀ ਜੋ ਨਾਲੇ ਦੇ ਵਿੱਚ ਸਾਡੇ ਬੁੱਢੇ ਦਰਿਆ ਦੇ ਵਿੱਚ ਗੰਦਾ ਪਾਣੀ ਪੈਂਦਾ, ਇਹਨੂੰ ਰੋਕਿਆ ਜਾਵੇ। ਸਰਕਾਰ ਦੀਆਂ ਹਦਾਇਤਾਂ ਵਾਂਗ, ਪੋਲੂਸ਼ਨ ਬੋਰਡ ਦੀਆਂ ਹਦਾਇਤਾਂ ਦੇ ਨਾਲ ਉਹ ਸੰਘਰਸ਼ ਨੂੰ ਲੜਿਆ ਜਾ ਰਿਹਾ ਸੀ, ਜੋ ਉਹਨਾਂ ਨੇ ਕਹਿਤਾ ਵੀ ਇਹ ਨਾਲੇ ਦੇ ਵਿੱਚ ਫੈਕਟਰੀਆਂ ਦਾ ਪਾਣੀ ਪੈਣਾ ਬੰਦ ਕੀਤਾ ਜਾਵੇਗਾ। ਚਲੋ, ਸਾਤੋਂ ਪ੍ਰਸ਼ਾਸਨ ਨੇ, ਪੁਲਿਸ ਨੇ ਸੱਤ ਦਿਨ ਦਾ ਟਾਈਮ ਲਿਆ ਵੀ ਸੱਤ ਦਿਨ ਦੇ ਵਿੱਚ ਵਿੱਚ ਅਸੀਂ ਇਹ ਸਭ ਕੁਝ ਬੰਦ ਕਰਾਂਗੇ। ਉਹ ਤਾਂ ਬੰਦ ਹੋ ਜਾਊਗਾ, ਪਰ ਪ੍ਰਸ਼ਾਸਨ ਲਈ ਵੀ ਬਹੁਤ ਵੱਡਾ ਸਿਸਟਮ ਮੂਹਰੇ ਖੜ੍ਹਾ ਹੋ ਗਿਆ, ਕਿਉਂਕਿ ਪਹਿਲਾਂ ਅਸੀਂ ਮੋਹਾਲੀ ਦੇ ਵਿੱਚ ਪਰਦੇਸੀ ਭਈਆਂ ਵੱਲੋਂ ਸਾਡੇ ਦੋ ਨੌਜਵਾਨ ਮਾਰੇ ਜਾਣ ਦੀ ਖਬਰ ਦੇਖ ਚੁੱਕੇ ਹਾਂ, ਜਿਹਦੇ ਵਿੱਚ ਹਜੇ ਤੱਕ ਕੋਈ ਹੱਲ ਨਹੀਂ ਹੋਇਆ। ਇੱਕ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਦੇ ਉੱਪਰ ਜ਼ਰੂਰ ਪਰਚਾ ਦੇਤਾ ਵੀ ਇਹਨੇ ਹੁੱਲੜਬਾਜ਼ੀ ਜਾਂ ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ। ਜਿਨ੍ਹਾਂ ਨੇ ਕਤਲ ਕੀਤਾ ਉਹ ਫੜੇ ਨਹੀਂ ਗਏ ਹੈਗੇ। ਪਰ ਅੱਜ ਉਹ ਗੱਲ ਦੇ ਨਾਲ ਨਾਲ ਲੁਧਿਆਣੇ ਦੇ ਵਿੱਚ ਭਈਆਂ ਨੂੰ ਅੱਜ ਇੱਕ ਐਸਾ ਹੌਸਲਾ ਮਿਲ ਗਿਆ ਵੀ ਅਸੀਂ ਇਹ ਲੋਕਾਂ ਨੂੰ ਆਉਣ ਤੋਂ ਰੋਕਿਆ, ਅਸੀਂ ਸਟੇਜਾਂ ਲਾਈਆਂ, ਅਸੀਂ ਬੋਲੇ, ਸਾਡੇ ਮੂਹਰੇ ਕੋਈ ਨਹੀਂ ਆਇਆ। ਕਈ ਪੱਤਰਕਾਰਾਂ ਨੇ ਉਹਨਾਂ ਨੂੰ ਜਵਾਬ ਸਵਾਲ ਵੀ ਕੀਤੇ, ਪਰ ਉਹ ਅੱਜ ਵੀ ਕਹਿ ਰਹੇ ਨੇ ਜੇ ਇਸੇ ਤਰ੍ਹਾਂ ਸਾਨੂੰ ਤੰਗ ਪਰੇਸ਼ਾਨ ਕਰਨਗੇ, ਸਾਨੂੰ ਕੁਝ ਵੀ ਕਰਨਾ ਪੈ ਸਕਦਾ, ਇਕੱਠ ਸਾਨੂੰ ਇਦੂੰ ਵੱਡਾ ਵੀ ਕਰਨਾ ਪੈ ਸਕਦਾ। ਇਸ ਲਈ ਉਹਨਾਂ ਦਾ ਹੌਸਲਾ ਬੁਲੰਦ ਤੇ ਸਾਡੀ ਕੌਮ ਕਿਸੇ ਗੱਲੋਂ ਨਿਹੱਥੀ ਨਹੀਂ ਹੈਗੀ, ਕਿਸੇ ਗੱਲੋਂ ਢਹੀ ਹੋਈ ਨਹੀਂ ਹੈਗੀ, ਪਰ ਅਸੀਂ ਆਪਦੇ ਦੇਸ਼ ਦੇ ਨਾਲ, ਆਪਦੇ ਪੰਜਾਬ ਦੇ ਨਾਲ, ਆਪਦੇ ਸਿਸਟਮ ਨੂੰ ਅਸੀਂ ਖਰਾਬ ਨਹੀਂ ਕਰਨਾ ਚਾਹੁੰਦੇ। ਸਾਡੇ ਲੋਕਾਂ ਨੇ ਉਹਨੂੰ ਬਹੁਤ ਸੁਚੱਜੇ ਢੰਗ ਨਾਲ ਮਤਲਬ ਸੋਚ ਵਿਚਾਰ ਕੇ ਚੱਲੇ।
ਅੱਜ ਇਹ ਲੜਾਈ ਦਾ ਰਿਜ਼ਲਟ ਕੀ ਨਿਕਲਣ ਲੱਗੇ, ਇਹ ਲੋਕ ਆਪਾਂ ਨੂੰ ਕੀ ਕਰਦੇ ਨੇ। ਅਸੀਂ ਸਰਕਾਰ ਦੀਆਂ ਨਾਲ ਕੀਤੀ ਹੋਈ ਜ਼ਬਾਨ ਤੇ ਉੱਪਰ ਪੂਰੇ ਖੜ੍ਹੇ ਹਾਂ, ਪਰ ਸਾਨੂੰ ਇਹ ਸੰਘਰਸ਼ ਇੱਥੇ ਨਹੀਂ ਸਾਡਾ ਨਿਬੜਨਾ, ਇਹ ਸਾਨੂੰ ਵਿੱਢਣੇ ਪੈਣਗੇ। ਸਾਡਾ ਵਿੱਢੇ ਬਿਨਾਂ ਨਹੀਂ ਸਰਨਾ, ਕਿਉਂਕਿ ਸੰਘਰਸ਼ ਲੜਦੇ ਤੇ ਅਸੀਂ ਬੋਲਦੇ ਤੇ ਉੱਥੇ ਜਾ ਕੇ ਸਟੇਜਾਂ ਲਾਉਂਦੇ ਤੇ ਕਿਸੇ ਨੂੰ ਮੰਦਾ ਚੰਗਾ ਨਹੀਂ ਕਹਿੰਦੇ ਤੇ। ਜੋ ਪਾਣੀ ਦੀ ਲੜਾਈ ਤੀ, ਜੋ ਬੁੱਢੇ ਨਾਲੇ ਦੇ ਵਿੱਚ ਗੰਦ ਪਾਇਆ ਜਾਂਦੀ, ਅਸੀਂ ਉਹਦੇ ਤੇ, ਪਰ ਉਹ ਲੋਕਾਂ ਨੇ ਸਾਡੇ ਤੇ ਪਰਸਨਲ ਅਟੈਕ ਵੀ ਬੋਲਣ 'ਚ ਕਰਤੇ, ਪਰ ਸਰਕਾਰਾਂ ਉੱਥੇ ਕੁਝ ਨਹੀਂ ਕਰ ਸਕੀਆਂ। ਉਹ ਵੀ ਸਾਡੇ ਦੀ ਪ੍ਰੈਸ਼ਰ ਸਾਡੇ ਲੋਕਾਂ ਨੂੰ ਰੋਕਣ ਲਈ ਕੋਸ਼ਿਸ਼ ਕੀਤੀ ਗਈ, ਸਾਨੂੰ ਰੋਕ ਲਿਆ। ਅਸੀਂ ਫੇਰ ਵੀ ਉੱਥੇ ਜਾ ਕੇ ਜਿੰਨਾ ਕੁ ਆਪਦਾ ਸਮਰਥਨ ਦੇ ਸਕੇ ਸਭ ਨੇ ਦਿੱਤਾ, ਪਰ ਉਹ ਪਾਣੀ ਅਸੀਂ ਬੰਦ ਕਰਾ ਕੇ ਹਟਾਂਗੇ। ਜੋ ਸਾਡੇ ਮੋਢੀਆਂ ਨੇ, ਮੰਤੋਜ ਮਾਨ ਤੇ ਲੱਖੇ ਸਿਧਾਣੇ ਨੇ ਇਹ ਸੰਘਰਸ਼ ਨੂੰ ਖੜ੍ਹਾ ਕੀਤਾ, ਇਹ ਸੰਘਰਸ਼ ਨੂੰ ਹਰ ਇੱਕ ਪੰਜਾਬ ਦਾ ਤੇ ਇਹ ਦੇਸ਼ ਦਾ ਨਾਗਰਿਕ ਸਮਰਥਨ ਦਊਗਾ ਤੇ ਇਹੋ ਜਿਹੇ ਲੋਕਾਂ ਦੇ ਅਸੀਂ ਨੱਥ ਪਾਵਾਂਗੇ ਜਿਨ੍ਹਾਂ ਨੇ ਸਾਨੂੰ ਲਲਕਾਰ ਕੇ ਕਿਹਾ ਵੀ ਜੇ ਤੁਸੀਂ ਇਸੇ ਤਰ੍ਹਾਂ ਫੇਰ ਸਾਡੇ ਪਾਣੀ ਰੋਕਣ ਆਵਾਂਗੇ, ਅਸੀਂ ਲੱਖ ਨਹੀਂ ਅਸੀਂ ਪੰਜ ਲੱਖ ਬੰਦਾ ਇਕੱਠਾ ਕਰਾਂਗੇ। ਪਰ ਅਸੀਂ ਪ੍ਰਸ਼ਾਸਨ ਅੱਗੇ ਫੇਰ ਬੇਨਤੀ ਕਰਦੇ ਹਾਂ, ਇਹ ਲੋਕਾਂ ਦੇ ਨੱਥ ਪਾਈ ਚੱਲੇ। ਜੋ ਪੋਲੂਸ਼ਨ ਬੋਰਡ ਦੀਆਂ ਪਾਲਿਸੀਆਂ ਤੋਂ ਬਾਹਰ ਜਾ ਕੇ ਚੱਲਣਗੇ ਤਾਂ ਅਸੀਂ ਉਹ ਕੰਮ ਨਹੀਂ ਹੋਣ ਦਿਆਂਗੇ। ਇਹ ਸਾਡੇ ਪੰਜਾਬ ਦਾ ਏਕਾ ਲਾ ਲਓ, ਸਾਡਾ ਇੱਕ ਸੁਨੇਹਾ ਲਾ ਲਓ ਵੀ ਅਸੀਂ ਆਪਦੇ ਪੰਜਾਬ ਨੂੰ, ਆਪਦੇ ਦੇਸ਼ ਨੂੰ ਬਚਾਉਣ ਲਈ ਕੁਝ ਵੀ ਕਰ ਸਕਦੇ ਹਾਂ। ਇਹ ਗੰਦ ਅਸੀਂ ਪੰਜਾਬ ਦੇ ਪਾਣੀ 'ਚ ਨਹੀਂ ਪੈਣ ਦੇਵਾਂਗੇ। ਸਾਡਾ ਪੰਜਾਂ ਦਰਿਆਵਾਂ ਦਾ ਇੱਕ ਸਾਫ਼ ਸੁਥਰਾ ਜਲ, ਸਾਡੀ ਧਰਤੀ ਸਾਫ਼ ਸੁਥਰੀ, ਉਹਨੂੰ ਅਸੀਂ ਹਮੇਸ਼ਾ ਲਈ ਸਾਫ਼ ਰੱਖਾਂਗੇ। ਤੇ ਐਂਡ ਦੇ ਵਿੱਚ ਫੇਰ ਮੈਂ ਉਹ ਵੀਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੁਧਿਆਣੇ ਦੇ ਵਿੱਚ ਪਹੁੰਚ ਕੇ ਇਹ ਗੰਦੇ ਪਾਣੀ ਨੂੰ ਰੋਕਣ ਲਈ ਸਮਰਥਨ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।